ਕਹਿੰਦੇ ਨੇ ਕਿ ਪਹਿਲੀ ਵਾਰ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਦਾ ਸਹਬਦਾਰ ਰੱਖਾ ਹੈ ਉਹਨੇ ਸ੍ਰੀ ਅਕਾਲ ਤਖਤ ਦਾ ਸਹਬ ਨੂੰ ਚੜਾਉਂਦੀ ਦਿੱਤੀ ਹੈ ਪਰ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਜੇ ਸ਼੍ਰੋਮਣੀ ਅਕਾਲੀ ਦਲ ਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੋਈ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਬਾਰੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਜੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਾਂ ਸਮਰਪਿਤ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਨਿਆਂ ਦੇ ਵਿੱਚ ਵੀ ਚੁਣੌਤੀ ਦੇਣ ਬਾਰੇ ਨਹੀਂ ਸੋਚ ਸਕਦੇ ਫਿਰ ਕੌਣ ਹੈ ਜਿਹੜਾ ਚੁਣੌਤੀ ਦੇ ਰਿਹਾ ਇਹ ਸਿਰਫ 10 ਬੰਦੇ ਨੇ 10 ਸ਼ਾਇਦ 11ਵਾਂ ਨਾ ਹੋਵੇ। ਪਰ ਉਹਨਾਂ ਦਸਾਂ ਦੇ ਵਿੱਚੋਂ ਦੋ ਤੁਹਾਡੇ ਦਿੱਲੀ ਦੇ ਨੇ। ਅੱਠ ਪੰਜਾਬ ਦੇ ਨੇ। ਔਰ ਕਿਹਦੀ ਹੈਰਾਨੀ ਦੀ ਗੱਲ ਹੈ? ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ ਉਹਨਾਂ ਨੇ 4-5 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਮੇਰੇ ਤੇ ਦੋਸ਼ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਜੋ ਪੰਥਕ ਜਮਾਤ ਹੈ ਉਹਦਾ ਨੁਕਸਾਨ ਕਰ ਰਹੇ ਨੇ ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ ਮੈਂ ਬਿਆਨ ਪੜਿਆ ਮੈਨੂੰ ਬੜੀ ਹੈਰਾਨੀ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ 22 23 ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ ਸੁੰਬਾ ਕਹਿੰਦੇ ਨੇ ਉਸ ਟੂਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸوراਖ ਕਰਨ ਦਾ ਕੰਮ ਕਰਦਾ ਔਰ ਇਹਨਾਂ ਬੰਦਿਆਂ ਨੇ 22-23 ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ ਛੇਕ ਕੀਤੇ ਮੋਰੀਆਂ ਕੀਤੀਆਂ ਸوراਖ ਕੀਤੇ ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ ਇਸ ਜਹਾਜ਼ ਦੇ ਵਿੱਚ ਹੁਣ ਕੋਈ ਗਲੀ ਕਰਕੇ ਦਿਖਾਵੇ ਹੁਣ ਕੋਈ ਛੇਕ ਕਰਕੇ ਦਿਖਾਵੇ ਇੱਕ ਹੋਰ ਸੌਖੇ ਢੰਗ ਨਾਲ ਸਮਝਾ ਦਿੰਨਾ ਇੱਕ ਕਾਰ ਬੜੀ ਰਵਾਨਗੀ ਨਾਲ ਸੋਹਣੀ ਚਲਦੀ ਸੀ ਥੌੜੀ ਨਾਲ ਉਸ ਕਾਰ ਨੂੰ ਨਕਾਰਾ ਕੀਤਾ 22 ਸਾਲ ਥੋੜੇ ਮਾਰ ਮਾਰ ਕੇ ਉਸ ਕਾਲ ਕਾਰ ਨੂੰ ਬਿੰਗੀ ਕਰਦੇ ਰਹੇ ਚਿੱਬੀ ਕਰਦੇ ਰਹੇ ਤੇ ਜਦੋਂ ਕਾਰ ਖਟਾਰਾ ਹੋ ਗਈ ਉਹਦੇ ਉੱਤੇ ਬਹਿ ਗਏ ਕਹਿੰਦੇ ਹੁਣ ਕੋਈ ਡੰਡ ਪਾ ਕੇ ਦਿਖਾਵੇ ਅਸੀਂ ਕਾਰ ਰਾਦੇ ਰੱਖੇ ਕੋਈ ਡੰਡ ਪਾ ਕੇ ਦਿਖਾਵੇ ਕਹਿੰਦੇ ਅੱਜ ਜਿਹੜੀ ਹਾਲਤ ਹੋਈ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੀ ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਨ ਡਬੋਂ ਦੇ ਵਿੱਚ ਆਹੀ ਬੰਗਲਾ ਸਾਹਿਬ ਦੀਆਂ ਸਟੇਜਾਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨਤਾਵਾਂ ਬਾਰੇ ਕੀ ਕੀ ਬੋਲਿਆ ਗਿਆ ਆ ਚੜ੍ਹਦੀ ਕਲਾ ਦੇ ਬੈਠੇ ਨੇ ਦਰਦੀ ਸਾਹਿਬ ਇਹਨਾਂ ਕੋਲੇ ਵੀਡੀਓ ਨੇ ਸਾਰੀਆਂ ਉਦੋਂ ਲਾਈਵ ਚੱਲਦਾ ਹੁੰਦਾ ਸੀ ਤੇ ਹੁਣ ਤੁਸੀਂ ਉਹਨਾਂ ਨਾਲ ਸਾਂਝ ਪਾਈ ਬੈਠੇ ਹੋ ਹੁਣ ਉਹ ਚੰਗੇ ਹੋ ਗਏ ਨੇ ਨਾਮ ਸਰਨਾ ਬ੍ਰਦਰ ਵੈਸੇ ਮੈਂ ਸਤਿਕਾਰ ਕਰਦਾ ਹਾਂ ਪਰ ਦੇਖੋ ਕਿੰਨੀ ਕਮਾਲ ਦੀ ਗੱਲ ਹੈ ਇਹ 10 ਬੰਦੇ ਨੇ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦਾ ਬੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈ ਜਿਹੜੇ 6 6 7 7 ਫੁੱਟ ਦੇ ਸੱਪ ਖਾ ਗਏ ਉਹ ਮੇਰੇ ਬਾਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਗਡੋਏ ਖਾਂਦਾ ਜਿਹੜੇ 2 2 ਇੰਚ ਦੇ ਹੁੰਦੇ ਆ ਜਿਨ੍ਹਾਂ ਨੇ 6 6 7 7 ਫੁੱਟ ਦੇ ਸੱਪ ਨਿਗਲ ਲਏ ਉਹ ਦੋਸ਼ ਲਾਉਂਦੇ ਆ 2 2 ਇੰਚ ਦੇ ਗਡੋਏ ਖਾ ਗਏ ਨੇ ਗਿਆਨੀ ਹਰਪ੍ਰੀਤ ਸਿੰਘ ਤਾਂ ਕਰਕੇ ਜੀ ਅਸੀਂ ਇਹਨਾਂ ਦੇ ਖਿਲਾਫ ਆ ਉਸ ਦਾ ਸੋਚੋ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤੀਨਿਧਤਾ ਕਰਦੀ ਹੈ ਜਮਾਤ ਸਾਡੀ ਜਿਹੜਾ ਤੁਹਾਡੀ ਈਨ ਮੰਨ ਲੈਂਦਾ ਹੈ ਉਹ ਕੁਝ ਕਰੀ ਜਾਵੇ ਉਹ ਸਤਿਕਾਰਯੋਗ ਹੈ ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਉਹ ਕਾਂਗਰਸ ਦਾ ਹੋ ਜਾਂਦਾ ਉਹ ਭਾਜਪਾ ਦਾ ਹੋ ਜਾਂਦਾ ਉਹ ਕਾਂਗਰਸ ਦਾ ਹੋ ਜਾਂਦਾ ਉਹ ਭਾਜਪਾ ਦਾ ਹੋ ਜਾਂਦਾ ਮਾਸਟਰ ਤਾਰਾ ਸਿੰਘ ਸ਼ਰੋਮਣੀ ਅਕਾਲੀ ਦਲ ਦੇ ਇੱਕ ਵਾਹਿਦ ਪ੍ਰਧਾਨ ਸਨ ਉਹ ਪੰਜਾਬ ਤੋਂ ਬਾਹਰ ਦੇ ਸਿੱਖਾਂ ਨੂੰ ਹਮੇਸ਼ਾ ਇਹ ਗੱਲ ਕਹਿਆ ਕਰਦੇ ਸੀ ਔਰ ਜਥੇਦਾਰ ਗੁਰਚਰਨ ਸਿੰਘ ਦੀ ਟੋੜਾ ਵੀ ਪੰਜਾਬ ਤੋਂ ਬਾਹਰ ਦੇ ਸਿੱਖਾਂ ਨੂੰ ਇੱਕ ਗੱਲ ਹਮੇਸ਼ਾ ਕਹਿਆ ਕਰਦੇ ਸੀ ਉਹ ਕਹਿੰਦੇ ਤੁਸੀਂ ਮਿਨੋਰਟੀ ਦੇ ਵਿੱਚੋਂ ਤੁਸੀਂ ਆਪਣੀ ਰਾਜਨੀਤਿਕ ਸਾਂਝ ਜਿਹਦੇ ਨਾਲ ਮਰਜ਼ੀ ਰੱਖੋ ਲੇਕਿਨ ਧਾਰਮਿਕ ਸਾਂਝ ਤੁਹਾਡੀ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼ਰੋਮਣੀ ਅਕਾਲੀ ਦਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਰਹਿਣੀ ਚਾਹੀਦੀ ਹੈ ਕਿੱਦਾ ਸੋਹਣਾ ਖਿਆਲ ਸੀ ਕਿ ਰਾਜਨੀਤਿਕ ਸਾਂਝ ਤੁਸੀਂ ਜਿੱਤੇ ਮਰਜ਼ੀ ਰੱਖੋ ਕਿਉਂਕਿ ਤੁਸੀਂ ਪੰਜਾਬ ਤੋਂ ਬਾਹਰ ਬਿਜ਼ਨਸ ਕਰਦੇ ਹੋ ਤੁਹਾਡੇ ਬਿਜ਼ਨਸ ਨੇ ਤੁਹਾਡੇ ਕਾਰੋਬਾਰ ਨੇ ਲੇਕਿਨ ਧਾਰਮਿਕ ਤੌਰ ਤੇ ਸਾਂਝ ਜਿਹੜੀ ਹੈ ਤੁਸੀਂ ਆਪਣੀਆਂ ਪੰਥਕ ਸੰਸਥਾਵਾਂ ਦੇ ਨਾਲ ਰੱਖੋ ਇਹ ਨਹਾਇਤ ਜ਼ਰੂਰੀ ਹੈ ਇਹ ਕਿਹਾ ਕਰਦੇ ਸੀ ਉਹ ਸਿਆਣਪ ਪਰੇ ਬੋਲ ਬੋਲਿਆ ਕਰਦੇ ਸੀ ਪਰ ਜਿਵੇਂ ਸਰਦਾਰ ਤਰਲੋਚਨ ਸਿੰਘ ਜੀ ਨੇ ਦੱਸਿਆ ਇਹ ਗੱਲ ਬਿਲਕੁਲ ਸੱਚ ਹੈ ਕਿ ਪੰਜਾਬ ਤੋਂ ਬਾਹਰ ਦੇ ਸਿੱਖਾਂ ਦੀ ਸਾਰ ਜਿਹੜੀ ਹੈ ਉਹ ਪਿਛਲੇ 22-23 ਸਾਲਾਂ ਦੌਰਾਨ ਜਿਹੜਾ ਹੈ ਉਹ ਨਹੀਂ ਲਈ ਗਈ। ਬਿਲਕੁਲ ਵੀ ਨਹੀਂ ਲਈ ਗਈ। ਪੰਜਾਬ ਤੋਂ ਬਾਹਰਲੇ ਸਿੱਖਾਂ ਦੇ ਰਾਜਨੀਤਿਕ ਹਾਲਾਤ ਕਿਦਾਂ ਦੇ ਨੇ? ਕਿਸ ਤਰ੍ਹਾਂ ਉਹਨਾਂ ਦੀ ਰਾਜਨੀਤਿਕ ਜਿਹੜੀ ਹੈ ਉਹ ਮਜ਼ਬੂਤੀ ਹੈ ਹੈ ਨਹੀਂ ਹੈ? ਆਰਥਿਕ ਤੌਰ ਤੇ ਸਿੱਖਾਂ ਦੇ ਪੰਜਾਬ ਤੋਂ ਬਾਹਰ ਹਾਲਾਤ ਕੀ ਨੇ? ਸਮਾਜਿਕ ਤੌਰ ਤੇ ਸਿੱਖਾਂ ਦੇ ਹਾਲਾਤ ਕੀ ਨੇ? ਅਧਾਰਮਿਕ ਤੌਰ ਤੇ ਸਿੱਖ ਕਿਹੋ ਜਿਹੇ ਨੇ? ਕਦੇ ਸਾਰ ਨਹੀਂ ਲਈ ਹੈ ਕਦੇ ਸੋਚਿਆ ਨਹੀਂ ਹੈ ਅਰੇ ਸਭ ਤੋਂ ਵੱਡਾ ਜਿਹੜਾ ਇੱਕ ਇੱਕ ਕਿਸਮ ਦਾ ਬਹੁਤ ਵੱਡਾ ਬਲੰਡਰ ਜਿਹੜਾ ਉਹ ਮਿਸਟੇਕ ਹੈ ਮੈਂ ਵੈਸੇ 60 ਲੱਖ ਸਿੱਖ ਕਹਿੰਦਾ ਹੁੰਦਾ ਸੀ ਪੰਜਾਬ ਤੋਂ ਬਾਹਰ ਭਾਰਤ ਦੇ ਵਿੱਚ 60 ਲੱਖ ਹੈ ਸਰਦਾਰ ਤਰਲੋਚਨ ਸਿੰਘ ਜੀ ਕਹਿੰਦੇ 70 ਲੱਖ ਹੈ ਮੈਂ ਬਦਿੰਸ਼ਾਂ ਦੇ ਵਿੱਚ ਵੀ ਜਾ ਕੇ ਉੱਥੋਂ ਦੀ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਉੱਥੇ ਪੰਜਾਬ ਦੇ ਵਿੱਚ ਆਹ ਸਟੇਟਮੈਂਟ ਦਿਓ ਆਹ ਸਟੇਟਮੈਂਟ ਦਿਓ ਆਹ ਸਟੇਟਮੈਂਟ ਦਿਓ ਅਸੀਂ ਦੇ ਦੇਾਂਗੇ ਤੁਸੀਂ ਖੁਸ਼ ਹੋ ਜਾਓਗੇ ਵਿਵਾਹ ਕਿਆ ਕਮਾਲ ਦੀ ਸਟੇਟਮੈਂਟ ਦਿੱਤੀ ਹੈ ਪਰ ਸਾਨੂੰ ਪੰਜਾਬ ਤੋਂ ਬਾਹਰ ਜਿਹੜਾ 60-70 ਲੱਖ ਸਿੱਖ ਵੱਸਦਾ ਹੈ ਸਾਨੂੰ ਉਹਦੀ ਵੀ ਫਿਕਰ ਹੈ ਸਾਨੂੰ ਉਹਦੇ ਵੀ ਫਿਕਰ ਹੈ। ਔਰ ਸਾਨੂੰ ਪਤਾ ਹੈ ਕਿ ਉਹ ਕਿੰਨਾ ਹਾਲਾਤਾਂ ਦੇ ਵਿੱਚ ਜ਼ਿੰਦਗੀ ਜਿਉਂਦੇ ਆ। ਸਾਡੀ ਸਟੇਟਮੈਂਟ ਦੇ ਨਾਲ ਉਹਨਾਂ ਨੂੰ ਦਿੱਕਤ ਖੜੀ ਹੋਏਗੀ। ਜਿਸ ਸਟੇਟਮੈਂਟ ਦੇ ਨਾਲ ਦਿੱਕਤ ਖੜੀ ਹੋਏਗੀ ਅਸੀਂ ਉਹ ਸਟੇਟਮੈਂਟ ਦੇਣ ਤੋਂ ਗੁਰੇਜ਼ ਕਰਾਂਗੇ। ਠੀਕ ਹੈ ਸਾਡੇ ਨਾਲ ਧੱਕੇ ਹੋਏ ਨੇ। ਧੱਕੇ ਹੋ ਰਹੇ ਨੇ। ਔਰ ਧੱਕੇ ਹੋਣਗੇ ਵੀ। ਔਰ ਅਸੀਂ ਲੜਦੇ ਰਹੇ ਹਾਂ। ਲੜ ਰਹੇ ਹਾਂ ਔਰ ਲੜਾਂਗੇ ਵੀ। ਇਹਨਾਂ ਸਰਕਾਰਾਂ ਦੇ ਨਾਲ ਇਹਨਾਂ ਨਾਲ ਲੜਾਂਗੇ ਵੀ ਇਹਨਾਂ ਨਾਲ ਬੈਠਾਂਗੇ ਵੀ ਇਸ ਕਰਕੇ ਫੇਰ ਹੀ ਅਸੀਂ ਜਿਹੜਾ ਹੈ ਉਹ ਬਲੰਦੀਆਂ ਨੂੰ ਛੂਹਾਂਗੇ ਇਹ ਕੂਟਨੀਤੀ ਹੈ ਇਹ ਡਿਪਲੋਮੇਸੀ ਹੈ ਕਿਉਂਕਿ ਅਸੀਂ ਆਪਣੇ ਮਸਲੇ ਹੱਲ ਕਰਵਾਉਣੇ ਨੇ ਅਸੀਂ ਸਿੱਖਾਂ ਨੂੰ ਫਾਈਨੈਂਸ਼ੀਅਲੀ ਮਜ਼ਬੂਤ ਰੱਖਣਾ ਹੈ ਅਸੀਂ ਸਿੱਖਾਂ ਨੂੰ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਰੱਖਣਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਜਿੱਥੋਂ ਦੋ ਤਰੀਕ ਨੂੰ ਹੁਕਮਨਾਮਾ ਹੋਇਆ ਔਰ ਵਿਦੇਸ਼ਾਂ ਦੀਆਂ ਅਖਬਾਰਾਂ ਨੇ ਫਰੰਟ ਪੇਜ ਦੇ ਉੱਤੇ ਇਹ ਖਬਰਾਂ ਲਾਈਆਂ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ ਇਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਵੱਡੇ ਤੋਂ ਵੱਡੇ ਆਗੂ ਨੂੰ ਵੀ ਉਥੇ ਤਲਬ ਕਰ ਲਿਆ ਜਾਂਦਾ ਔਰ ਪੁੱਛਿਆ ਜਾਂਦਾ ਕਿ ਤੁਸੀਂ ਗਲਤੀ ਕੀਤੀ ਕਿ ਨਹੀਂ ਕੀਤੀ ਔਰ ਨੈਸ਼ਨਲ ਚੈਨਲਾਂ ਦੇ ਉਤੇ ਨੈਸ਼ਨਲ মিডিਏ ਦੇ ਉਤੇ ਵੱਡੇ ਵੱਡੇ ਪੱਤਰਕਾਰਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ ਤੁਸੀਂ ਦੇਖੋ YouTube ਦੇ ਉਤੇ ਪਈਆਂ ਨੇ ਕੀ ਹੈ ਅਕਲ ਤਖਸਾਹਬ ਜੋ ਤਲਬ ਕਰ ਲੇਤਾ ਹੈ ਲੇਕਿਨ 10 ਬੰਦਿਆ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਨੂੰ ਪੈਦਾ ਹੋਏ ਜਲਾਉ ਨੂੰ ਮਿੱਟੀ 'ਚ ਰੋਲਣ ਦਾ ਕੰਮ ਕੀਤਾ। ਉਹ ਸਾਡੇ ਪ੍ਰਚਾਰ ਦਾ ਵਸੀਲਾ ਬਣ ਸਕਦਾ ਸੀ। 2 ਤਰੀਕ ਨੂੰ ਜਿਹੜਾ ਜਲਾਉ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਗਟ ਹੋਇਆ ਉਹ ਦੁਨੀਆ ਭਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਤੇ ਸਤਿਕਾਰ ਨੂੰ ਪ੍ਰਚਾਰਨ ਦੇ ਲਈ ਇੱਕ ਵੱਡਾ ਸਬੱਬ ਬਣ ਸਕਦਾ ਸੀ। ਲੇਕਿਨ ਉਹਨੂੰ ਤਹਿਸ ਨਹਿਸ ਕਰ ਦਿੱਤਾ ਗਿਆ। ਸਿਰਫ 10 ਬੰਦਿਆਂ ਨੇ ਜਿਨ੍ਹਾਂ ਨੂੰ ਪਰੰਪਰਾਵਾਂ ਦੀ ਸਮਝ ਨਹੀਂ ਹੈ ਜਿਨ੍ਹਾਂ ਨੂੰ ਮर्यादाਵਾਂ ਦੀ ਸਮਝ ਨਹੀਂ ਹੈ ਜਿਨ੍ਹਾਂ ਨੂੰ ਇਤਿਹਾਸ ਦੀ ਸਮਝ ਨਹੀਂ ਹੈ ਜਿਨ੍ਹਾਂ ਨੂੰ ਬਾਣੀ ਦੀ ਸਮਝ ਨਹੀਂ ਹੈ ਅੱਜ ਜ਼ਰੂਰਤ ਹੈ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰੀਏ ਔਰ ਸੰਸਥਾਵਾਂ ਨੂੰ ਮਜ਼ਬੂਤ ਜੇ ਕੋਈ ਕਰ ਸਕਦਾ ਹੈ ਤੇ ਮੈਂ ਸਮਝਦਾ ਕਿ ਉਹ ਅੱਜ ਸਿੱਖ ਯੂਥ ਕਰ ਸਕਦਾ ਹੈ ਮੈਂ ਦਿੱਲੀ ਦੇ ਸਿੱਖ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਠੋ ਤੁਹਾਡੇ ਮੋਢਿਆਂ ਦੇ ਉੱਤੇ ਇਹਨਾਂ ਸੰਸਥਾਵਾਂ ਨੂੰ ਸੰਭਾਲਣ ਦੀ ਵੱਡੀ ਜ਼ਿੰਮੇਵਾਰੀ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਬਾਖੂ ਵੀ ਪਹਿਚਾਣੋ ਇਹਨਾਂ ਸੰਸਥਾਵਾਂ ਦੇ ਨਾਲ ਜੁੜ ਕੇ ਇਹਨਾਂ ਸੰਸਥਾਵਾਂ ਦੀ ਮਜ਼ਬੂਤੀ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ ਦਿੱਲੀ ਦੇ ਸਿੱਖ ਨੌਜਵਾਨ ਇਕੱਠੇ ਹੋਣ ਮੈਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਜਿਵੇਂ ਅੱਜ ਦੀ ਇਹ ਪੰਥਕ ਕਨਵੈਨਸ਼ਨ ਬੁਲਾਈ ਹੈ ਓਵੇਂ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਨੌਂ ਜਵਾਨਾਂ ਦਾ ਵੀ ਵੱਡਾ ਜਿਹੜਾ ਉਹ ਭਰਮਾ ਇਕੱਠਾ ਕੀਤਾ ਜਾਏ। ਔਰ ਉਸ ਇਕੱਠ ਦੇ ਵਿੱਚ ਨੌਂ ਜਵਾਨਾਂ ਨੂੰ ਜਿਹੜਾ ਹੈ ਉਹ ਹਲੂਣੀਆਂ ਜਾਏ ਕਿ ਉਠੋ ਉੱਠ ਕੇ ਗੁਰੂ ਘਰਾਂ ਦੀ ਗੁਰੂ ਘਰਾਂ ਦੇ ਪ੍ਰਬੰਧ ਦੇ ਨਿਜ਼ਾਮ ਦੀ ਜਿਹੜਾ ਉਹ ਮਜ਼ਬੂਤੀ ਲਈ ਆਪਣਾ ਯੋਗਦਾਨ ਪਾਓ। ਫੇਰ ਜੇ ਸਾਡਾ ਯੂਥ ਚੱਲ ਪਿਆ ਨਾ ਸਾਡਾ ਨੌਜਵਾਨ ਚੱਲ ਪਿਆ ਤਾਂ ਜਿਹੜੀ ਸਮੱਸਿਆ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਇਹ ਸਮੱਸਿਆ ਜਿਹੜੀ ਹੈ ਉਹ ਖਤਮ ਹੋ ਜਾਏਗੀ ਕਿਉਂਕਿ ਅੱਜ ਦਾ ਜਿਹੜਾ ਯੂਥ ਹੈ ਨਾ ਇਹ ਪੜ੍ਹਿਆ ਲਿਖਿਆ ਤੇ ਵਿਜ਼ਨਰੀ ਹੈ ਅੱਜ ਦਾ ਜਿਹੜਾ ਯੂਥ ਹੈ ਉਹ ਪੜ੍ਹਿਆ ਲਿਖਿਆ ਔਰ ਵਿਜ਼ਨਰੀ ਹੈ ਔਰ ਉਹਨੂੰ ਇੰਟਰਨੈਸ਼ਨਲ ਜੀਓਪੋਲਿਟਿਕਸ ਦੀ ਵੀ ਸਮਝ ਹੈ ਇਸ ਕਰਕੇ ਨੌਜਵਾਨਾਂ ਦਾ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣਾ ਜਿਹੜਾ ਹੈ ਉਹ ਵਕਤ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ ਮੈਂ ਇਹੋ ਹੀ ਤੁਹਾਨੂੰ ਅਪੀਲ ਕਰਦਾ ਹਾਂ कि ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤੀ ਕਰਨ ਵਾਲੇ ਪਾਸੇ ਤੁਰਿਏ ਸੰਸਥਾਵਾਂ ਨੂੰ ਮਜ਼ਬੂਤ ਕਰੀਏ ਤੇ ਜੇ ਅਸੀਂ ਨਾ ਜਾਗੇ ਤੇ ਇਹ ਚੰਦਕ ਲੋਕ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਪੇਤਲਾ ਕਰਦੇ ਰਹਿਣਗੇ ਜਿਸ ਤਰ੍ਹਾਂ ਪੇਤਲਾ ਕਰਨ ਦਾ ਯਤਨ ਜਿਹੜਾ ਹੈ ਉਹ ਪਿਛਲੇ ਸਮੇਂ 'ਚ ਹੋਇਆ ਮੈਂ ਜਿੱਥੇ ਅੰਤ ਦੇ ਵਿੱਚ ਕਿਉਂਕਿ ਬਹੁਤ ਲੰਬੇ ਵਕਤ ਤੋਂ ਤੁਸੀਂ ਬੈਠੇ ਹੋ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਉੱਥੇ ਮੈਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਫਿਰ ਕਹਿਣਾ ਲਾਈਵ ਚੱਲ ਰਿਹਾ ਇਹ ਪੰਥਕ ਕਨਵੈਨਸ਼ਨ ਹੈ ਇੱਥੇ ਸਿੱਖ ਬੈਠੇ ਨੇ ਇੱਥੇ ਸਿੱਖ ਬੈਠੇ ਨੇ ਇੱਥੇ ਕੋਈ ਕਾਂਗਰਸ ਜਾਂ ਬੀਜੇਪੀ ਨਹੀਂ ਬੈਠੀ ਹੈ ਕਾਂਗਰਸ ਬੀਜੇਪੀ ਔਰ ਇਹ ਲਕਬ ਦੇ ਕੇ ਇਸ ਪੰਥਕ ਨੂੰ ਕਪੰਥਕ ਕਨਵੈਨਸ਼ਨ ਨੂੰ ਬਦਨਾਮ ਕਰਨ ਦਾ ਯਤਨ ਕਰਨ ਵਾਲੇ ਜਿਹੜੇ ਐ ਇਹ ਧਿਆਨ ਦੇ ਨਾਲ ਸੁਣ ਲੈਣ। ਅਪਿਸ਼ੇ 4-5 ਦਿਨ ਪਹਿਲਾਂ ਤੁਸੀਂ ਆਪਣੇ ਪ੍ਰੋਗਰਾਮਾਂ ਤੇ ਵੀ ਹੱਥ ਮਾਰ ਲਿਓ ਜੀ। ਇਹ ਪੰਥਕ ਕਨਵੈਨਸ਼ਨ ਹੈ। ਔਰ ਬੜਾਈ ਕਿਸ ਨੇ ਐ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾਈ ਐ। ਇਹ ਹਰਮੀਤ ਸਿੰਘ ਕਲਕਨ ਨੇ ਨਹੀਂ ਬੁਲਾਈ ਐ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਥੇਬੰਦੀ, ਪੰਥ ਦੀ ਜਮਾਤ ਐ, ਪੰਥ ਦੀ ਧਰੋਹਰ ਐ। ਇਹ ਕਿਸੇ ਕਾਂਗਰਸ ਜਾਂ ਭਾਜਪਾ ਦੀ ਨਹੀਂ ਹੈ। ਔਰ ਇਸ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਵੀ ਬੜਾ ਜ਼ੋਰ ਲੱਗਿਆ ਦਿੱਲੀ ਦੇ ਸਿੱਖਾਂ ਦਾ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਸ਼ਹੀਦੀਆਂ ਦੇਣੀਆਂ ਪਈਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣ ਵਾਸਤੇ ਬੜੇ ਸਿੱਖਾਂ ਨੇ ਤਰਦਦ ਕੀਤੇ ਨੇ। ਬੜੇ ਯਤਨ ਹੋਏ ਨੇ। ਇਸ ਕਰਕੇ ਇਹ ਸਾਡੀਆਂ ਪੰਥਕ ਸੰਸਥਾਵਾਂ ਨੂੰ ਐਵੇਂ ਗਲਤ ਮਲਤ ਲਖਬ ਦੇ ਕੇ ਬਦਨਾਮ ਕਰਨ ਦਾ ਯਤਨ ਜਿਹੜਾ ਹੈ ਉਹ ਨਾ ਕਰੋ। ਚਾਹੇ ਉਹ ਹਜੂਰ ਸਾਹਿਬ ਬੋਰਡ ਹੈ ਚਾਹੇ ਪਟਨਾ ਸਾਹਿਬ ਬੋਰਡ ਹੈ ਉਹ ਸਾਡਾ ਇੰਤਜ਼ਾਮੀਆਂ ਜਿਹੜਾ ਹੈ ਉਹ ਸਿਸਟਮ ਹੈ ਔਰ ਸਿੱਖ ਚਲਾਉਂਦੇ ਨੇ ਸਿੱਖ ਪ੍ਰਬੰਧ ਕਰਦੇ ਨੇ ਔਰ ਇਹਨਾਂ ਐਕਟਾਂ ਦੇ ਵਿਧਾਨ ਦੇ ਵਿੱਚ ਲਿਖਿਆ ਤੇ ਉਸ ਮੁਤਾਬਕ ਸਿੱਖ ਚਲਾਉਂਦੇ ਨੇ ਅੱਜ ਦੇ ਨਹੀਂ ਚਲਾਉਂਦੇ 50 50 60 60 70 70 ਸਾਲ ਤੋਂ ਚਲਾ ਰਹੇ ਨੇ ਅੱਜ ਦੀ ਉਥੇ ਤੁਹਾਡੀ ਸੁਣਵਾਈ ਬੰਦ ਹੋ ਗਈ ਹੈ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਭਾਜਪਾ ਦੇ ਅੰਡਰ ਹੋ ਗਿਆ ਜਾਂ ਕਾਂਗਰਸ ਦੇ ਅੰਡਰ ਹੋ ਗਿਆ। ਨਾ ਕਰੋ ਬਦਨਾਮ ਆਪਣੀਆਂ ਸੰਸਥਾਵਾਂ ਨੂੰ। ਨਾ ਇਸ ਤਰ੍ਹਾਂ ਆਪਣੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਤੁਸੀਂ ਜਲੀਲ ਕਰੋ। ਕਿਉਂਕਿ ਜੇ ਸੰਸਥਾਵਾਂ ਕਮਜ਼ੋਰ ਕਰੋਗੇ ਨਾ ਇਹ ਸੰਸਥਾਵਾਂ ਰੀੜ ਦੀ ਹੱਡੀ ਹੁੰਦੀਆਂ। ਜੇ ਸੰਸਥਾਵਾਂ ਕਮਜ਼ੋਰ ਕਰੋਗੇ ਤੇ ਤੁਸੀਂ ਖੁਦ ਕਮਜ਼ੋਰ ਹੋ ਜਾਓਗੇ। ਜੇ ਕਿਸੇ ਪ੍ਰਬੰਧਕਾ ਨਾਲ ਜੇ ਪ੍ਰਬੰਧ ਸੰਭਾਲ ਰਹੇ ਆ ਸਾਡੇ ਵਿਚਾਰ ਨਹੀਂ ਮਿਲਦੇ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਕਹਿ ਦਈਏ ਸਰਕਾਰ ਦੀ ਠੀਕ ਹੈ ਸਾਡੇ ਵਿਚਾਰ ਨਹੀਂ ਮਿਲਦੇ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਰਕਾਰ ਦੀ ਹੋ ਗਈ ਜਾਂ ਸਰਕਾਰ ਨੇ ਕਬਜ਼ਾ ਕਰ ਲਿਆ ਇਸ ਕਰਕੇ ਸਾਧ ਸੰਗਤ ਜੀ ਮੈਂ ਫਿਰ ਆਪ ਜੀ ਨੂੰ ਜਿਹੜਾ ਹੈ ਉਹ ਇਹ ਅਪੀਲ ਕਰਦਾ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੋ ਜਾਗੋ ਆਪਣੀਆਂ ਸੰਸਥਾਵਾਂ ਦੀ ਪਹਿਰੇਦਾਰੀ ਕਰੋ ਸਾਡੀਆਂ ਸੰਸਥਾਵਾਂ ਬਲੰਦੀ ਛੋਣ ਗਈਆਂ ਇਹਨੇ ਸ਼ਬਦਾਂ ਦੇ ਨਾਲ ਮੈਂ ਦਿੱਲੀ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ